ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਜਿਵੇਂ ਤੁਹਾਡੀ ਸਕਰੀਨ ਦੇ ਉੱਪਰ ਆ ਪੱਤਾ ਹੈ, ਤੁਸੀਂ ਪੱਤੇ ਨੂੰ ਦੇਖ ਰਹੇ ਹੋ ਕਿ ਪੱਤਾ ਪੀਲਾ ਨਹੀਂ ਹੈਗਾ, ਹਨਾ? ਪੱਤੇ ਦੇ ਵਿੱਚ ਇੱਕ ਲਾਈਨ ਜਿਹੀ ਵੱਜੀ ਹੈ ਤੇ ਲਾਈਨ ਦੇ ਉੱਤੇ ਜਿਹੜਾ ਹੈਗਾ ਪਾਊਡਰ ਜਿਹਾ ਪਿਆ। ਇਹ ਨੇੜੇ ਕਰਕੇ ਦੇਖੋ, ਲਾਈਨ ਦੇ ਉੱਤੇ ਪਾਊਡਰ ਪਿਆ ਹੈ। ਇਹਨੂੰ ਅਸੀਂ ਹਲਦੀ ਰੋਗ ਜਾਂ ਪੀਲੀ ਕੁੰਗੀ ਕਹਿੰਦੇ ਹਾਂ ਕਣਕ ਦੀ, ਠੀਕ ਹੈ। ਆਮ ਤੌਰ 'ਤੇ ਜਦੋਂ ਖੇਤ ਨੂੰ ਪਾਣੀ ਲੱਗਦਾ ਹੈ ਜਾਂ ਜਦੋਂ ਵਰਖਾ ਪੈਂਦੀ ਹੈ, ਉਸ ਤੋਂ ਬਾਅਦ 'ਚ ਇਹਦੇ ਆਉਣ ਦੇ ਚਾਂਸਸ ਹੁੰਦੇ ਹੈ। ਪਿਛਲੇ ਸਾਲਾਂ 'ਚ ਆਪਾਂ ਦੇਖਿਆ ਕਿ ਮਾਰਚ ਦੇ ਵਿੱਚ ਇਹ ਆਉਂਦੀ ਹੈ। ਤਾਂ ਮੈਂ ਸਿਰਫ ਤੁਹਾਨੂੰ ਇਹ ਕਹਿਣਾ ਚਾਹੁੰਦਾ ਹਾਂ ਕਿ ਕਣਕ ਦਾ ਪੱਤਾ ਪੀਲਾ ਹੈ ਤਾਂ ਉਹ ਹਲਦੀ ਰੋਗ ਨਹੀਂ ਹੁੰਦਾ। ਜੇਕਰ ਇਸ ਤਰੀਕੇ ਦਾ ਪਾਊਡਰ ਪਿਆ ਹੋਊਗਾ ਉੱਤੇ ਤਾਂ ਤਾਂ ਉਹ ਹਲਦੀ ਰੋਗ ਹੋਊਗਾ। ਇਹਦੇ 'ਤੇ ਤੁਸੀਂ ਨਾ ਮਾੜਾ ਜਿਹਾ ਹੱਥ ਫੇਰੋਗੇ, ਮਾੜਾ ਜਿਹਾ ਪੋਲਾ ਜਿਹਾ ਉੱਥੋਂ ਦੀ, ਤੇ ਹੱਥ ਨੂੰ ਹਲਦੀ ਦਾ ਪਾਊਡਰ ਜਿਹਾ ਲੱਗ ਜੂਗਾ। ਜਦੋਂ ਤੁਹਾਨੂੰ ਇਹ ਧੌੜੀਆਂ ਦੇ ਵਿੱਚ ਨਜ਼ਰ ਆ ਜੇ ਕਿ ਕਿਸੇ ਇੱਕ ਧੌੜੀ ਦੇ ਵਿੱਚ ਇਹ ਆ ਗਈ ਹੈ, ਤੇ ਉਸ ਸਮੇਂ ਆਪਾਂ ਜਿਹੜੀ ਹੈਗੀ ਹੈ ਇਹਦੀ ਸਪਰੇਅ ਕਰਨ ਨੂੰ ਤਰਜੀਹ ਦੇਣੀ ਹੈ, ਉਸ ਤੋਂ ਪਹਿਲਾਂ ਆਪਾਂ ਨਾ ਕਰੀਏ।